ਆਪਾਂ ਅਰਦਾਸ ਤੋਂ ਪਹਿਲੋਂ ਸੁਖਮਨੀ ਸਾਹਿਬ ਦਾ ਇੱਕ ਸ਼ਬਦ ਪੜ੍ਹਦੇ ਹਾਂ ਕਿ ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਘਨੇਰੇ। ਗੁਰੂ ਦੀ ਕਿਰਪਾ ਵਿੱਚ ਘਨੇਰੇ ਸੁੱਖ ਜੇ, ਗੁਰੂ ਦੀ ਕਿਰਪਾ ਦੇ ਅੰਦਰ ਬੜੇ ਵੱਡੇ ਸੁੱਖ ਨੇ। ਮੀਰੀ ਪੀਰੀ ਦੇ ਮਾਲਕ ਗੁਰਮੁਖੋ, ਜਦੋਂ ਕਿਤੇ ਮਾਤਾ ਭਾਗ ਭਰੀ ਚੇਤੇ ਕਰਦੀ ਏ ਕਸ਼ਮੀਰ ਦੀ ਧਰਤੀ ਤੇ, ਜਾਂ ਹੋਰ ਪਿਆਰ ਵਾਲੇ ਚੇਤੇ ਕਰਦੇ ਨੇ, ਸਤਿਗੁਰੂ ਗੁਰਮੁਖੋ ਪਿਆਰ ਦੇ ਖਿੱਚੇ ਹੋਏ, ਭਗਤੀ ਦੇ ਖਿੱਚੇ ਹੋਏ, ਕਿਉਂਕਿ ਗੁਰੂ ਭਗਤ ਵਸ਼ਲ ਹੈ, ਆਪਣੇ ਸੇਵਕਾਂ ਨੂੰ ਪਿਆਰ ਕਰਨ ਵਾਲਾ ਹੈ। ਕੋਈ ਵੀ ਉਹਨੂੰ ਧਿਆਵੇ, ਸਤਿਗੁਰੂ ਉਹਦੇ ਤੇ ਬੜੀ ਵੱਡੀ ਰਹਿਮਤ ਕਰਦੇ ਨੇ। ਇਸ ਲਈ ਗੁਰਮੁਖੋ ਅੱਜ ਆਪਾਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਮਾਲਕ ਉਹਨਾਂ ਦੇ ਪਵਿੱਤਰ ਅਸਥਾਨ ਤੇ ਜੁੜ ਬੈਠੇ ਹਾਂ। ਜਦੋਂ ਉਹਨਾਂ ਦਾ ਇਤਿਹਾਸ ਪੜ੍ਹਾਂਗੇ ਨਾ, ਮਹਾਰਾਜ ਕਹਿਣ ਲੱਗੇ ਕੋਈ ਨਿਤਨੇਮੀ ਹੋਵੇ, ਕੋਈ ਪ੍ਰੇਮੀ ਹੋਵੇ, ਕੋਈ ਗੁਰੂ ਤੇ ਭਰੋਸਾ ਰੱਖਣ ਵਾਲਾ ਹੋਵੇ, ਉਹਦੇ ਅੰਦਰ ਗੁਰੂ ਖੁਦ ਵਰਤਦਾ ਜੀ, ਉਹਦੇ ਅੰਦਰ ਗੁਰੂ ਖੁਦ ਵਰਤਦਾ ਜੀ। ਆਪ ਜਿੰਨੀ ਸੰਗਤ ਸੱਜ ਬੈਠੇ ਹੋ, ਪਤਾ ਨਹੀਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਹਦੇ ਰਾਹੀਂ ਖੇਡ ਵਰਤਾ ਜਾਣੀ ਹੈ, ਕਿਹਦੇ ਰਾਹੀਂ ਆਪਣੀ ਕਿਰਪਾ ਦੇ ਨਾਲ ਸਾਡੀਆਂ ਝੋਲੀਆਂ ਭਰ ਜਾਣੀਆਂ ਹੈ। ਕਸ਼ਮੀਰ ਦੀ ਧਰਤੀ ਤੇ ਰਹਿਣ ਵਾਲਾ ਭਾਈ ਕੱਟੂ, ਸ਼ਾਇਦ ਆਪ ਜੀ ਨੇ ਇਤਿਹਾਸ ਪੜ੍ਹਿਆ ਹੋਵੇ ਜਾਂ ਸੁਣਿਆ ਹੋਵੇ, ਭਾਈ ਕੱਟੂ ਜਿਹੜਾ ਗੁਰੂ ਜੀ ਨੂੰ ਇੰਨਾ ਪਿਆਰ ਕਰਦਾ ਆ, ਕਹਿੰਦੇ ਨੇ ਉੱਥੇ ਸੰਗਤ ਗਈ, ਸੰਗਤ ਗੁਰਮੁਖੋ ਸ਼ਹਿਦ ਲੈ ਕੇ ਗਈ ਤੇ ਭਾਈ ਕੱਟੂ ਨੂੰ ਥੋੜ੍ਹਾ ਦਮੇ ਦਾ ਰੋਗ ਸੀ, ਸਾਹ ਰੁਕ ਜਾਣਾ ਜਾਂ ਗਲਾ ਸੁੱਕ ਜਾਣਾ। ਉਹਨੇ ਨਾਲ ਦੀ ਸੰਗਤ ਨੂੰ ਪੁੱਛਿਆ, ਭਾਈ ਇਹ ਘੜੇ ਵਿੱਚ ਕੀ ਹੈ? ਕਹਿੰਦੇ ਇਹ ਸੁੱਚਾ ਸ਼ਹਿਦ ਏ, ਇਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਮਾਲਕ ਵਾਸਤੇ ਲੈ ਕੇ ਚੱਲੇ ਆ। ਉਹ ਸਿੱਖ ਭਾਈ ਕੱਟੂ ਨੇ ਆਖਿਆ, ਕਿਰਪਾ ਕਰੋ ਥੋੜ੍ਹਾ ਜਿਹਾ ਮੈਨੂੰ ਦੇ ਦਿਓ, ਮੈਨੂੰ ਥੋੜ੍ਹਾ ਸਾਹ ਦੀ ਪ੍ਰੋਬਲਮ ਹੈ, ਮੈਂ ਇਹ ਸ਼ਹਿਦ ਲੈ ਲਵਾਂ। ਉਹ ਕਹਿੰਦੇ ਜੀ ਨਹੀਂ, ਜਿੰਨਾ ਚਿਰ ਗੁਰੂ ਸਾਹਿਬ ਇਹਨੂੰ ਛਕਦੇ ਨਹੀਂ, ਓਨਾ ਚਿਰ ਅਸੀਂ ਕਿਸੇ ਨੂੰ ਨਹੀਂ ਦੇਣਾ। ਉਹ ਸਿੱਖ ਨੇ ਦੋ ਤਿੰਨ ਵਾਰ ਮੰਗ ਕੀਤੀ, ਜਿਹੜੇ ਲੈ ਕੇ ਜਾ ਰਹੇ ਨੇ ਉਹਨਾਂ ਨਾ ਕਰ ਦਿੱਤੀ ਵੀ ਨਹੀਂ।
ਕਹਿੰਦੇ ਨੇ ਜਦੋਂ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਦੇ ਚਰਨਾਂ ਵਿੱਚ ਉਹ ਸ਼ਹਿਦ ਲੈ ਕੇ ਪਹੁੰਚੇ ਨਾ, ਤੇ ਸਤਿਗੁਰਾਂ ਨੂੰ ਕਹਿਣ ਲੱਗੇ, ਮਹਾਰਾਜ ਤੁਹਾਡੇ ਲਈ ਬੜਾ ਸ਼ੁੱਧ ਆਪਣੇ ਹੱਥੀਂ ਅਸੀਂ ਸ਼ਹਿਦ ਇਹ ਲੈ ਕੇ ਆਏ ਹਾਂ, ਮਹਾਰਾਜ ਲਓ ਪਹਿਲੋਂ ਤੁਸੀਂ ਛਕੋ, ਮਹਾਰਾਜ ਤੁਸੀਂ ਛਕੋ। ਸਤਿਗੁਰੂ ਕਹਿਣ ਲੱਗੇ, ਸਿੱਖੋ ਘੜਾ ਖੋਲ ਕੇ ਵੇਖ ਲਓ ਛਕਣ ਦੇ ਯੋਗ ਵੀ ਹੈ ਕਿ ਨਹੀਂ। ਜਦੋਂ ਕਹਿੰਦੇ ਉਹ ਘੜੇ ਦਾ ਮੂੰਹ ਖੋਲ ਕੇ ਵੇਖਿਆ ਤੇ ਸ਼ਹਿਦ ਵਿੱਚ ਕਿਰਮ ਪਏ ਹੋਏ, ਕਿਰਮ ਪਏ। ਸਿੱਖਾਂ ਨੇ ਆਖਿਆ, ਮਹਾਰਾਜ ਅਸੀਂ ਤਾਂ ਬਿਲਕੁਲ ਤਾਜ਼ਾ ਸ਼ਹਿਦ ਲੈ ਕੇ ਆਏ ਹਾਂ ਮਹਾਰਾਜ, ਕਿਉਂਕਿ ਜਿੰਨੀਆਂ ਸੰਗਤਾਂ ਜਿਸ ਜਿਸ ਇਲਾਕੇ ਤੋਂ ਆਉਂਦੀਆਂ ਨੇ ਆਪਣੇ ਇਲਾਕੇ ਦੀ ਸਭ ਤੋਂ ਵਧੀਆ ਵਧੀਆ ਭੇਟਾ, ਵਧੀਆ ਵਧੀਆ ਪਦਾਰਥ ਗੁਰੂ ਜੀ ਵਾਸਤੇ ਲੈ ਕੇ ਆਉਂਦੀਆਂ। ਜਦੋਂ ਉਹਦੇ ਵਿੱਚ ਕਿਰਮ ਵੇਖੇ, ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਰਾਹ ਵਿੱਚ ਕਿਸੇ ਮੰਗਿਆ ਤੇ ਨਹੀਂ? ਕਹਿਣ ਲੱਗੇ, ਮਹਾਰਾਜ ਆਹ ਸਿੱਖ ਭਾਈ ਕੱਟੂ ਮੰਗਦਾ ਰਿਹਾ, ਮਹਾਰਾਜ ਅਸੀਂ ਨਹੀਂ ਦਿੱਤਾ। ਅਸੀਂ ਆਖਿਆ ਵੀ ਗੁਰੂ ਜੀ ਜਿੰਨਾ ਚਿਰ ਇਹਨੂੰ ਛਕ ਨਹੀਂ ਲੈਂਦੇ ਓਨਾ ਚਿਰ ਕਿਸੇ ਨੂੰ ਨਹੀਂ ਦੇਣਾ। ਤੇ ਮਹਾਰਾਜ ਕਹਿਣ ਲੱਗੇ, ਭਾਈ ਕੱਟੂ ਵਿੱਚ ਵਰਤ ਕੇ ਅਸੀਂ ਉਹ ਮੰਗਦੇ ਰਹੇ ਹਾਂ, ਉਦੋਂ ਨਹੀਂ ਦਿੱਤਾ ਤੇ ਹੁਣ ਛਕਣ ਦੇ ਲਾਇਕ ਨਹੀਂ ਰਿਹਾ। ਮਹਾਰਾਜ ਨੇ ਬਾਣੀ ਵਿੱਚ ਮੋਹਰ ਲਾਈ, ਗੁਰ ਸਿੱਖਾਂ ਅੰਦਰ ਸਤਿਗੁਰ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੈ। ਗੁਰੂ ਕੇ ਸਿੱਖਾਂ ਦੇ ਅੰਦਰ ਗੁਰੂ ਆਪ ਵਰਤਦਾ ਜੇ। ਗੁਰੂ ਦੇ ਸਿੱਖਾਂ ਅੰਦਰ ਕੋਈ ਨਿਤਨੇਮੀ, ਕੋਈ ਪ੍ਰੇਮੀ, ਕੋਈ ਗੁਰੂ ਤੇ ਵਿਸ਼ਵਾਸ ਰੱਖਣ ਵਾਲਾ ਹੋਵੇ, ਸਤਿਗੁਰੂ ਉਹਨਾਂ ਦੇ ਵਿੱਚ ਆਪ ਵਰਤ ਜਾਂਦੇ ਜੇ, ਕਲਾ ਵਰਤਾ ਦਿੰਦੇ ਨੇ। ਇੱਥੇ ਗੁਰ ਪਤਾ ਨਹੀਂ ਮੇਰੇ ਮੀਰੀ ਪੀਰੀ ਦੇ ਮਾਲਕ ਨੇ ਕਿਹਦੇ ਰਾਹੀਂ ਕੀ ਕਲਾ ਵਰਤਾ ਕੇ ਸਾਡੀਆਂ ਝੋਲੀਆਂ ਭਰ ਜਾਣੀਆਂ। ਇਸ ਲਈ ਗੁਰਮੁਖੋ ਤੁਸੀਂ ਬਹੁਤ ਗਿਣਤੀ ਵਿੱਚ ਸੰਗਤ ਜੁੜ ਬੈਠੇ ਹੋ। ਇਸ ਗੁਰੂ ਘਰ ਦੀ ਸੇਵਾ ਪਰਥਾਏ ਵੀ ਚਲੋ ਲਾਈਵ ਸੁਣੀਦਾ, ਜਿੰਨੇ ਪ੍ਰੋਗਰਾਮ ਚੱਲ ਰਹੇ ਨੇ, ਬਹੁਤ ਸਾਰੀਆਂ ਸੰਗਤਾਂ ਲੰਗਰ ਵਿੱਚ ਰਸਤਾਂ ਕਰਕੇ, ਮਾਇਆ ਕਰਕੇ, ਕੋਈ ਧਨ ਕਰਕੇ, ਕੋਈ ਤਨ ਕਰਕੇ, ਕੋਈ ਮਨ ਕਰਕੇ ਸੇਵਾ ਕਮਾਉਂਦਾ ਹੈ। ਤੇ ਇਹ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਦੇ ਵਿੱਚ ਸਹਿਯੋਗ ਦਿਆ ਕਰੋ, ਕਿਉਂਕਿ ਇਹ ਸੇਵਾ ਸਭ ਤੋਂ ਵੱਡੀ ਸੇਵਾ ਆ। ਇਹ ਸੇਵਾ ਸਭ ਤੋਂ ਵੱਡੀ ਸੇਵਾ ਆ। ਕੁਝ ਸਤਰਾਂ ਅੱਜ ਤੋਂ ਲਗਭਗ ਅਠਾਰਾਂ ਸਾਲ ਪਹਿਲੋਂ ਲਿਖੀਆਂ ਸੀ ਸੇਵਾ ਦੇ ਪਰਥਾਏ।
ਉਹਦੇ ਵਿੱਚ ਗੁਰਮੁਖੋ ਤਰ੍ਹਾਂ ਤਰ੍ਹਾਂ ਦੀ ਸੇਵਾ ਦਾ ਜ਼ਿਕਰ ਕੀਤਾ ਹੈ। ਮੈਂ ਆਪ ਜੀ ਦੇ ਸਮਕਸ਼ ਰੱਖਾਂ। ਉਹਦੇ ਵਿੱਚ ਜ਼ਿਕਰ ਕੀਤਾ ਵੀ ਸੇਵਾ ਸੇਵਾ ਵਿੱਚ ਬੜਾ ਫਰਕ ਹੁੰਦਾ ਹੈ। ਸੇਵਾ ਸੇਵਾ ਵਿੱਚ ਬੜਾ ਫਰਕ ਹੁੰਦਾ ਹੈ। ਸੇਵਾ ਹੁੰਦੀ ਵੀ ਕਈ ਪ੍ਰਕਾਰ ਦੀ ਹੈ। ਸੇਵਾ ਕਈ ਤਰ੍ਹਾਂ ਦੀ ਏ। ਇੱਕ ਸੇਵਾ ਜੋ ਕਰੀ ਦੀ ਮਾਪਿਆਂ ਦੀ, ਇੱਕ ਸੇਵਾ ਜੋ ਕਰੀ ਦੀ ਮਾਪਿਆਂ ਦੀ, ਇੱਕ ਸੇਵਾ ਜੋ ਪਤੀ ਲਈ ਨਾਰ ਦੀ ਹੈ। ਇੱਕ ਉਹ ਸੇਵਾ ਬਜ਼ੁਰਗ ਮਾਂ ਬਾਪ ਦੀ ਕਮਾ ਲਓ, ਉਹ ਵੀ ਵੱਡੀ ਸੇਵਾ ਹੈ। ਇੱਕ ਸੇਵਾ ਜਿਹੜੀ ਪਤਨੀ ਏ ਉਹ ਆਪਣੇ ਪਤੀ ਦੀ ਕਰੇ, ਕਹਿਣ ਲੱਗੇ ਇਹ ਵੀ ਇੱਕ ਸੇਵਾ ਹੈ। ਸੇਵਾ ਸੇਵਾ ਵਿੱਚ ਵੀ ਬੜਾ ਫਰਕ ਹੁੰਦਾ ਹੈ। ਸੇਵਾ ਹੁੰਦੀ ਵੀ ਕਈ ਪ੍ਰਕਾਰ ਦੀ ਹੈ। ਇੱਕ ਸੇਵਾ ਜੋ ਕਰੀ ਦੀ ਮਾਪਿਆਂ ਦੀ, ਇੱਕ ਸੇਵਾ ਜੋ ਪਤੀ ਲਈ ਨਾਰ ਦੀ ਹੈ, ਇੱਕ ਸੇਵਾ ਜੋ ਮਨ ਨੂੰ ਕਰੇ ਸ਼ਾਂਤ, ਇੱਕ ਸੇਵਾ ਜੋ ਮਨ ਨੂੰ ਦੇ ਸ਼ਾਂਤੀ, ਇੱਕ ਸੇਵਾ ਜੋ ਦੇਸ਼ ਪਿਆਰ ਦੀ ਹੈ। ਐ ਪਰ ਸਭ ਤੋਂ ਉੱਤਮ ਉਹ ਸੇਵਾ, ਸੇਵਾ ਹੁੰਦੀ ਜੋ ਗੁਰੂ ਦਰਬਾਰ ਦੀ ਹੈ। ਇੱਕ ਸੇਵਾ ਜੋ ਗੁਰਮੁਖੋ ਮਨ ਨੂੰ ਦੇ ਸ਼ਾਂਤੀ, ਇੱਕ ਸੇਵਾ ਜੋ ਦੇਸ਼ ਪਿਆਰ ਦੀ ਹੈ। ਐ ਪਰ ਸਭ ਤੋਂ ਉੱਤਮ ਉਹ ਸੇਵਾ, ਸੇਵਾ ਹੁੰਦੀ ਜੋ ਗੁਰੂ ਦਰਬਾਰ ਦੀ ਹੈ। ਸੇਵਾ ਕਰਕੇ ਮਨ ਨੂੰ ਮਿਲੇ ਸ਼ਾਂਤੀ, ਸੇਵਾ ਮਨ ਦੀ ਮੈਲ ਉਤਾਰਦੀ ਹੈ। ਸੇਵਾ ਬੰਦੇ ਨੂੰ ਰੱਬ ਦਾ ਰਾਹ ਦੱਸੇ, ਸੇਵਾ ਜਨਮ ਤੇ ਮਰਨ ਸਵਾਰਦੀ ਹੈ। ਐ ਪਰ ਸਭ ਤੋਂ ਉੱਤਮ ਉਹ ਸੇਵਾ, ਸੇਵਾ ਹੁੰਦੀ ਜੋ ਗੁਰੂ ਦਰਬਾਰ ਦੀ ਹੈ। ਸੱਚ ਜਾਣਿਓ ਗੁਰ ਸੇਵਾ ਤਪਾਂ ਸਿਰ ਤਪ ਸਾਰ। ਬਾਣੀ ਵਿੱਚ ਬਚਨ ਆਉਂਦਾ ਹੈ, ਗੁਰ ਸੇਵਾ ਤਪਾਂ ਸਿਰ ਤਪ ਸਾਰ। ਸਭ ਤੋਂ ਵੱਡੀ ਤਪੱਸਿਆ, ਸਭ ਤੋਂ ਵੱਡਾ ਤਪ ਗੁਰੂ ਦੇ ਦਰ ਦੇ ਘਰ ਵਿੱਚ ਰਹਿ ਕੇ ਸੇਵਾ ਕਮਾ ਲੈਣੀ। ਇਸ ਲਈ ਜਦੋਂ ਵੀ ਸੇਵਾ ਦਾ ਸੁਭਾਗ ਮਿਲੇ, ਭਾਵੇਂ ਤੁਸੀਂ ਤਨ ਕਰਕੇ ਕਰੋ, ਭਾਵੇਂ ਮਨ ਕਰਕੇ ਕਰੋ, ਤੇ ਭਾਵੇਂ ਧਨ ਕਰਕੇ ਕਰੋ, ਕਦੇ ਪਿੱਛੇ ਨਾ ਹਟਿਆ ਕਰੋ। ਕਿਉਂਕਿ ਇੱਥੇ ਇੱਕ ਇੱਕ ਲੱਗੀ ਹੋਈ ਇੱਟ ਗੁਰੂ ਦਰਬਾਰ ਦੇ ਅੰਦਰ ਇਹ ਜੁਗਾਂ ਜੁਗਾਂ ਤੱਕ ਅਟਲ ਹੋ ਜਾਣੀ ਏ। ਸਾਡੇ ਬਣਾਏ ਹੋਏ ਘਰਾਂ ਦੇ ਵੱਡੇ ਵੱਡੇ ਮਹੱਲ ਵੀ ਢਹਿ ਢੇਰੀ ਹੋ ਜਾਣੇ ਨੇ। ਇੱਥੇ ਲੱਗੀ ਹੋਈ ਗੁਰੂ ਦੇ ਦਰ ਤੇ ਇੱਕ ਨਿੱਕੀ ਨਿੱਕੀ ਇੱਟ ਨੂੰ ਰਹਿੰਦੀ ਦੁਨੀਆ ਤੱਕ ਦੁਨੀਆ ਨੇ ਸੀਸ ਝੁਕਾਉਂਦੇ ਰਹਿਣਾ ਹੈ। ਗੁਰਮੁਖੋ, ਇਸ ਲਈ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਉਹ ਪਿਆਰਾ ਸਿੱਖ ਜਿਹੜਾ ਘਾਈ ਸਿੱਖ, ਇੱਕ ਟਕਾ ਹੀ ਰੱਖਿਆ ਉਹਨੇ ਬਾਦਸ਼ਾਹ ਜਹਾਂਗੀਰ ਦੇ ਅੱਗੇ ਤੇ ਘਾਹ ਦੀ ਪੰਡ ਜਦੋਂ ਉਹਨੇ ਆਖਿਆ ਵੀ ਮੇਰਾ ਲੋਕ ਪਰਲੋਕ ਸਵਾਰ ਦਿਓ, ਮੇਰਾ ਜਨਮ ਸਫਲਾ ਹੋ ਜਾਏ, ਬਾਦਸ਼ਾਹ ਜਹਾਂਗੀਰ ਕਹਿਣ ਲੱਗਾ, ਸਿੱਖਾ ਤੈਨੂੰ ਭੁਲੇਖਾ ਲੱਗਾ, ਸੱਚੇ ਪਾਤਸ਼ਾਹ ਦਾ ਜਿਹੜਾ ਤੰਬੂ ਆ ਉਹ ਅੱਗੇ ਆ, ਤੇ ਮੈਂ ਹਿੰਦੁਸਤਾਨ ਦਾ ਬਾਦਸ਼ਾਹ, ਤੂੰ ਦੱਸ ਤੈਨੂੰ ਕਿਸੇ ਇਲਾਕੇ ਦੀ ਜ਼ਮੀਨ ਦੇ ਦਈਏ, ਜਗੀਰ ਦੇ ਦਈਏ, ਤੇਰੀ ਗਰੀਬੀ ਕੱਟ ਦਈਏ? ਕਹਿਣ ਲੱਗਾ ਨਹੀਂ, ਸਿਰਫ ਮੇਰਾ ਜਨਮ ਸਫਲਾ ਕਰੋ, ਮੇਰੇ ਤੇ ਰਹਿਮਤ ਕਰੋ, ਲੋਕ ਪਰਲੋਕ ਵਿੱਚ ਸਹਾਈ ਹੋਵੋ। ਕਹਿਣ ਲੱਗੇ ਉਹ ਤਾਂ ਨਹੀਂ ਕਰ ਸਕਦੇ। ਸਿੱਖ ਨੇ ਉਹ ਟਕਾ ਵੀ ਚੁੱਕ ਲਿਆ, ਉਹ ਘਾਹ ਦੀ ਪੰਡ ਵੀ ਚੁੱਕ ਲਈ। ਕਹਿਣ ਤੋਂ ਭਾਵ ਜਦੋਂ ਮੀਰੀ ਪੀਰੀ ਦੇ ਚਰਨਾਂ ਵਿੱਚ ਉਹ ਟਕਾ ਰੱਖਦਾ, ਸਤਿਗੁਰੂ ਉਹਨੂੰ ਨਦਰੋ ਨਦਰ ਨਿਹਾਲ ਕਰ ਦਿੰਦੇ ਨੇ। ਇੱਥੇ ਗੱਲ ਭੇਟਾ ਦੀ ਨਹੀਂ, ਗੱਲ ਹੈ ਭਾਵਨਾ ਦੀ। ਉਹਨੀ ਕਿੰਨੀ ਵੱਡੀ ਭਾਵਨਾ ਹੋਏਗੀ ਕਿ ਹਿੰਦੁਸਤਾਨ ਦੇ ਬਾਦਸ਼ਾਹ ਅੱਗੇ ਟਕਾ ਰੱਖ ਕੇ ਚੁੱਕਣਾ ਇਹ ਬਾਦਸ਼ਾਹ ਦੀ ਤੋਹੀਨ ਹੈ। ਪਰ ਇੱਕ ਪਾਸੇ ਗੁਰੂ ਦਾ ਪਿਆਰ ਹੈ, ਇੱਕ ਪਾਸੇ ਦੁਨੀਆ ਹਿੰਦੁਸਤਾਨ ਦਾ ਬਾਦਸ਼ਾਹ ਹੈ। ਗੁਰੂ ਦਾ ਪਿਆਰ ਵੱਡਾ ਹੈ, ਇਸ ਕਰਕੇ ਉਹਨੇ ਟਕਾ ਤੇ ਘਾਹ ਦੀ ਪੰਡ ਵੀ ਚੁੱਕ ਲਈ, ਗੁਰੂ ਦੇ ਚਰਨਾਂ ਵਿੱਚ ਜਾ ਕੇ ਭੇਟ ਕੀਤੀ। ਗੁਰਮੁਖੋ, ਦੁਨੀਆ ਸਾਡੇ ਹੱਥਾਂ ਨੂੰ ਵੇਖਦੀ ਜਦੋਂ ਆਪਾਂ ਮੱਥਾ ਟੇਕਦੇ ਹਾਂ ਨਾ, ਫਲਾਣੇ ਨੇ ਕਿੰਨੇ ਪੈਸੇ ਟੇਕੇ, ਫਲਾਣੇ ਨੇ ਕਿੰਨਾ ਵੱਡਾ ਨੋਟ ਮੱਥਾ ਟੇਕਿਆ। ਟੇਕਣਾ ਚਾਹੀਦਾ ਹੈ, ਗੁਰੂ ਦੀਆਂ ਦਿੱਤੀਆਂ ਦਾਤਾਂ ਨੇ। ਪਰ ਚੇਤੇ ਰੱਖਿਓ, ਗੁਰੂ ਹੱਥ ਨਹੀਂ ਵੇਖਦਾ, ਗੁਰੂ ਹਿਰਦਾ ਵੇਖਦਾ ਹੈ ਕਿ ਸਿੱਖ ਹਿਰਦੇ ਵਿੱਚ ਮੇਰੇ ਲਈ ਕੀ ਲੈ ਕੇ ਆਇਆ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ, ਤਾਹਿ ਗੁਰ ਸਰਬ ਨਿਧਾਨ ਦਾਨ ਦੇਤ ਹੈ। ਮੀਰੀ ਪੀਰੀ ਦੇ ਮਾਲਕ ਉਹ ਕਾਲੇ ਖਾਂ ਆਪਣੇ ਦੋ ਭਤੀਜਿਆਂ ਨੂੰ ਲੈ ਕੇ ਆਇਆ ਸੀ ਨਾ, ਜਿਹੜੇ ਪੇਟ ਨੂੰ ਵਜਾਉਂਦੇ ਸੀ ਹੱਥਾਂ ਨਾਲ। ਮਹਾਰਾਜ ਨੇ ਪੁੱਛਿਆ ਇਹ ਕੀ ਕਹਿੰਦੇ ਨੇ? ਤੇ ਉਹਨੇ ਆਖਿਆ ਜੀ ਮੇਰੇ ਭਤੀਜੇ ਨੇ, ਮਾਂ ਬਾਪ ਇਹਨਾਂ ਦਾ ਚੜ੍ਹਾਈ ਕਰ ਗਿਆ, ਇਹ ਪੇਟ ਤੋਂ ਖਾਲੀ ਨੇ, ਭੁੱਖੇ ਨੇ, ਮਹਾਰਾਜ ਇਹਨਾਂ ਤੇ ਕਿਰਪਾ ਕਰੋ। ਮਹਾਰਾਜ ਕਹਿਣ ਲੱਗੇ ਇਹਨਾਂ ਨੂੰ ਰਾਜ ਭਾਗ ਦਿੱਤੇ, ਰਾਜ ਭਾਗ ਦਿੱਤੇ, ਤੇ ਉਹ ਗੁਰਮੁਖੋ ਰਾਜੇ ਮਹਾਰਾਜੇ ਬਣੇ।